ਹਸਪੀਟਲ ajnala ਦੇ ਵਿੱਚ ਸਾਰੇ ਇਕੱਠੇ ਹੋਏ ਆ। ਅਸੀਂ ਧੀਆਂ ਦੀ ਲੋਹੜੀ ਜਿਹੜੀ ਮਨਾਈ ਹੈ। ਮੇਰੇ ਨਾਲ ਸਾਡੇ ਸਿਵਲ ਸਰਜਨ ਸਾਹਿਬ, ਮੈਡਮ ਜੀ, ਸਾਡੇ ਐਸਐਮਓ ਸਾਹਿਬ, ਹਸਪਤਾਲ ਦਾ ਸਾਰਾ ਸਟਾਫ, ਡਾਕਟਰ ਸਾਹਿਬਾਨ, ਨਰਸਾਂ, ਸਾਰੇ ਸਫਾਈ ਸੇਵਕ ਸਾਰੇ ਇਕੱਠੇ। ਅਸੀਂ ਸਾਰੇ ਜਣੇ ਰਲ ਕੇ ਧੀਆਂ ਦੀ ਲੋਹੜੀ ਜਿਹੜੀ ਮਨਾਈ ਹੈ ਕਿ ਧੀਆਂ ਜਿਹੜੀਆਂ, ਪੁੱਤਾਂ ਤੇ ਧੀਆਂ ਦੇ ਵਿੱਚ ਕੋਈ ਫਰਕ ਨਹੀਂ ਤੇ ਸਾਨੂੰ ਫਰਕ ਜਿਹੜਾ ਖਤਮ ਕਰਨਾ ਚਾਹੀਦਾ। ਆਪਾਂ ਪੁੱਤਾਂ ਦੀ ਵੀ ਲੋਹੜੀ ਮਨਾਈ ਹੈ, ਪਰ ਆਪਾਂ ਨਾਲ ਨਾਲ ਧੀਆਂ ਦੀ ਵੀ ਲੋਹੜੀ ਜਿਹੜੀ ਮਨਾਉਣੀ ਹੈ। ਔਰ ਇਹ ਕਾਮਨਾ ਕੀਤੀ ਹੈ ਅੱਜ ਦੇ ਸ਼ੁਭ ਦਿਨ ਦੇ ਉੱਤੇ ਕਿ ਜਿਹੜੀਆਂ ਧੀਆਂ ਇਸੇ ਹਸਪਤਾਲ ਦੇ ਵਿੱਚ ਜੰਮੀਆਂ ਧੀਆਂ, ਉਹਨਾਂ ਦੀ ਲੋਹੜੀ ਮਨਾਈ ਹੈ। ਔਰ ਮੇਰੀ ਕਾਮਨਾ ਪਰਮਾਤਮਾ ਦੇ ਅਗਾੜੀ ਅਰਦਾਸ ਹੈ ਕਿ ਸਾਡੀਆਂ ਧੀਆਂ ਪੜ੍ਹ ਲਿਖ ਜਾਣ, ਪੜ੍ਹ ਲਿਖ ਕੇ ਜਵਾਨ ਹੋਣ ਔਰ ਵੱਡੀਆਂ ਵੱਡੀਆਂ ਨੌਕਰੀਆਂ ਤੇ ਲੱਗਣ, ਇਹ ਐਸਐਸਪੀ ਲੱਗਣ, ਡੀਸੀ ਲੱਗਣ। ਔਰ ਇਸ ਵੇਲੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅੰਮ੍ਰਿਤਸਰ ਜ਼ਿਲ੍ਹਾ ਉਹਦੀ ਡੀਸੀ ਵੀ ਲੜਕੀ ਹੈ, ਦੋ ਸਾਡੀਆਂ ਏਡੀਸੀ ਉਹ ਵੀ ਲੜਕੀ ਹੈ, ਐਸਡੀਐਮ ਦੋ ਉਹ ਵੀ ਲੜਕੀ ਹੈ, ਸਾਡੇ ਸਿਵਲ ਸਰਜਨ ਸਾਹਿਬ ਉਹ ਵੀ ਸਾਡੀ ਭੈਣ ਹੈ ਵੱਡੀ, ਸਾਡੇ ਸਾਰਾ ਐਸਐਮਓ, ਬਹੁਤ ਸਾਰੇ ਅਫਸਰ ਹੈ ਹਲੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਧੀਆਂ ਸਾਡੀਆਂ ਜਿਹੜੀਆਂ ਲੱਗੀਆਂ। ਉੱਦਾਂ ਇਹ ਧੀਆਂ ਵੀ ਪੜ੍ਹ ਲਿਖ ਕੇ ਵੱਡੀਆਂ ਹੋਣ, ਵੱਡੀਆਂ ਹੋ ਕੇ ਜਿਹੜਾ ਇਹ ਆਪਣੇ ਪਰਿਵਾਰ ਦਾ, ਆਪਣੇ ਮਾਪਿਆਂ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਪਿੰਡ ਦਾ ਨਾਂ ਜਿਹੜਾ ਰੋਸ਼ਨ ਕਰਨ। ਮੇਰੀ ਇਹੀ ਕਾਮਨਾ ਲੋਹੜੀ ਦੇ ਸ਼ੁਭ ਮੌਕੇ ਤੇ।
ਕੋਈ ਡਿਮਾਂਡਸ ਦਿੱਤੀਆਂ ਸੀ, ਕਿਵੇਂ ਪੂਰੀਆਂ ਕਰਨ ਜਾ ਰਹੀ ਹੈ?
ਨਹੀਂ, ਜਿਹੜੀ ਡਿਮਾਂਡ ਇਹਨਾਂ ਨੇ ਕਿਹਾ, ਇੱਕ ਤਾਂ ਜ਼ਰੂਰੀ ਹੁੰਦੀ ਆ ਐਂਬੂਲੈਂਸ, ਕਿਹਾ ਕਿ ਪੁਰਾਣੀ ਹੋ ਗਈ ਹੈ। ਉਹ ਮੈਂ ਇਹਨਾਂ ਨੂੰ ਕਿਹਾ ਕਿ ਐਂਬੂਲੈਂਸ ਜਿਹੜੀ ਹੈ ਅਪ੍ਰੈਲ ਮਈ ਦੇ ਵਿੱਚ ਆਪਣੇ ਇਖਤਿਆਰੀ ਫੰਡ ਦੇ ਵਿੱਚੋਂ ਲੈ ਕੇ ਦਾਂਗੇ ਇਹਨਾਂ ਨੂੰ। ਇੱਕ ਇਹਨਾਂ ਨੇ ਕਿਹਾ ਕਿ ਇਹਨਾਂ ਨੂੰ ਏਸੀ ਚਾਹੀਦੇ ਆ, ਚਾਰ ਏਸੀ ਜਿਹੜੇ ਆ ਉਹ ਹਸਪਤਾਲ 'ਚ ਲਾ ਕੇ ਦਿਆਂਗੇ। ਇੱਕ ਇਹਨਾਂ ਨੇ ਸਫਾਈ ਕਰਨ ਵਾਲੀ ਮਸ਼ੀਨ ਜਿਹੜੀ ਹੈ ਉਹ ਡੇਢ ਕੁ ਲੱਖ ਦੀ ਆਉਂਦੀ ਆ, ਉਹ ਵੀ ਇਹਨਾਂ ਨੇ ਕਿਹਾ ਉਹ ਵੀ ਇਹਨਾਂ ਨੂੰ ਦਿਆਂਗੇ। ਸਾਡਾ ਹਸਪਤਾਲ ਹੈ, ਅਸੀਂ ਤਾਂ ਮੈਂ ਤਾਂ ਇਹਨਾਂ ਨੂੰ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਹੈ ਮੈਨੂੰ ਦੱਸਿਆ ਕਰੋ, ਅਸੀਂ ਹਰ ਚੀਜ਼ ਇੱਥੇ ਪ੍ਰੋਵਾਈਡ ਕਰਨਾ ਚਾਹੁੰਦੇ ਹਾਂ, ਕਿਉਂਕਿ ਸਾਡਾ ਅੱਗੇ ਬਾਰਡਰ ਦਾ ਏਰੀਆ, ਸਾਡੇ ਬਾਰਡਰ ਦੇ ਉੱਤੇ ਸਾਡੇ ਗਰੀਬ ਲੋਕ ਸਾਰੇ ਇੱਥੋਂ ਇਲਾਜ ਕਰਾਉਂਦੇ ਆ। ਔਰ ਜਿੱਦਾਂ ਮੇਰੇ ਤੋਂ ਪਹਿਲਾਂ ਐਸਐਮਓ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਕਿੰਨੀਆਂ ਸਾਡੀਆਂ ਇੱਥੇ ਸਹੂਲਤਾਂ ਜਿਹੜੀਆਂ ਇਸ ਵੇਲੇ ਅਸੀਂ ਦੇ ਰਹੇ ਹਾਂ। ਸੋ ਜੋ ਵੀ ਹਸਪਤਾਲ ਦੀਆਂ ਮੰਗਾਂ ਨੇ ਉਹ ਆਪਾਂ ਪਹਿਲ ਦੇ ਆਧਾਰ ਦੇ ਉੱਤੇ ਕਰਾਂਗੇ। ਇੱਕ ਵਾਟਰ ਕੂਲਰ ਵੀ ਕਹਿੰਦੇ ਕਿ ਅੰਦਰ ਹੋਰ ਠੰਡਾ ਲੱਗਣਾ ਚਾਹੀਦਾ, ਇੱਕ ਪਹਿਲਾਂ ਲਵਾਇਆ ਸੀ ਉਹ ਲਵਾ ਦਾਂਗੇ, ਇੱਕ ਇਹ ਆਪਾਂ ਲਵਾ ਕੇ ਦਿਆਂਗੇ ਇਸ ਹਸਪਤਾਲ ਦੇ ਵਿੱਚ। ਜੋ ਵੀ ਚੀਜ਼ ਮੰਗਣਗੇ ਜੀ ਹਸਪਤਾਲ, ਦੇਖੋ ਇਹ ਧੀਆਂ ਸਾਡੀਆਂ ਇੱਥੇ ਜੰਮੀਆਂ, ਇਸੇ ਹਸਪਤਾਲ ਦੇ ਵਿੱਚ ਜਨਮ ਲਿਆ ਤੇ ਉਹਨਾਂ ਦੀ ਆਪਾਂ ਇੱਥੇ ਲੋਹੜੀ ਮਨਾ ਰਹੇ।
ਅੱਜ ਲੋਹੜੀ ਮੰਤਰੀ ਸਾਹਿਬ ਸਾਰੇ ਪੰਜਾਬ 'ਚ ਮਨਾਈ ਜਾ ਰਹੀ ਹੈ, ਪਰ ਪੰਜਾਬ ਦੇ ਕਿਸਾਨ ਬਾਰਡਰ ਤੇ ਬੈਠੇ ਨੇ। ਕੀ ਅਪੀਲ ਕਰਨਾ ਚਾਹੁੰਦੇ ਹੋ ਕੇਂਦਰ ਸਰਕਾਰ ਨੂੰ? ਅੱਜ ਦੀਆਂ ਕਾਪੀਆਂ ਵੀ ਸਾੜੀਆਂ ਗਈਆਂ, ਪਰ ਪੰਜਾਬ ਸਰਕਾਰ ਵੱਲੋਂ ਉਸ ਨੂੰ ਰੱਦ ਕਰ ਦਿੱਤਾ।
ਨਹੀਂ, ਇਹ ਤਾਂ ਮਤਲਬ ਦੇਖੋ ਅਸੀਂ ਰੋਜ਼ ਹੀ ਕਰਦੇ ਹਾਂ, ਜਿਹੜੀ ਕੇਂਦਰ ਸਰਕਾਰ ਆ, ਬੀਜੇਪੀ ਦੀ ਸਰਕਾਰ ਆ, ਉਹ ਬੜੀ ਢੀਠ ਹੈ।
ਬਿਲਕੁਲ।
ਅਮਿਤ ਸ਼ਾਹ ਤੇ ਮੋਦੀ ਦੀ ਜੋੜੀ ਜਿਹੜੀ ਆ, ਉਹ ਦੇਸ਼ ਵਿਰੋਧੀ ਹੈ, ਕਿਸਾਨ ਵਿਰੋਧੀ ਹੈ। ਉਹਨਾਂ ਦੇ ਖਜ਼ਾਨੇ ਦਾ ਮੂੰਹ ਜਿਹੜਾ ਅਦਾਨੀਆਂ, ਅੰਬਾਨੀਆਂ, ਅਡਾਨੀਆਂ ਲਈ ਜਿਹੜਾ ਖੁੱਲ੍ਹਾ, ਜਦੋਂ ਕਿ ਦੇਸ਼ ਦੇ ਖਜ਼ਾਨੇ ਦਾ ਮੂੰਹ ਜਿਹੜਾ ਉਹ ਦੇਸ਼ ਦੇ ਅੰਨਦਾਤੇ ਵੱਲ ਖੁੱਲ੍ਹਣਾ ਚਾਹੀਦਾ। ਪੂਰੇ ਦੇਸ਼ ਦੇ ਅੰਨਦਾਤਾ ਜਿਹੜਾ ਉਹ ਵਿਚਾਰਾ ਖੁਦਕਸ਼ੀਆਂ ਕਰ ਰਿਹਾ, ਬੜੇ ਗੰਭੀਰ ਸੰਕਟ ਦੇ ਵਿੱਚੋਂ ਦੀ ਲੰਘ ਰਿਹਾ। ਪੰਜਾਬ 'ਚ ਪਹਿਲਾਂ ਵੀ ਮੋਰਚਾ ਲਾਇਆ ਕਿਸਾਨਾਂ ਨੇ, ਦਿੱਲੀ ਸਾਰੇ ਦੇਸ਼ ਦੇ ਕਿਸਾਨਾਂ ਨੇ, ਉਹਨਾਂ ਦੀਆਂ ਮੰਗਾਂ ਮੰਨ ਕੇ ਅਜੇ ਤੱਕ ਲਾਗੂ ਨਹੀਂ ਕੀਤੀਆਂ। ਸੋ ਮੇਰੀ ਬੇਨਤੀ ਹੈ, ਅੱਜ ਬੜਾ ਪਵਿੱਤਰ ਦਿਹਾੜਾ, ਮੋਦੀ ਸਾਹਿਬ ਪਹਿਲ ਕਦਮੀ ਕਰਨ, ਕਿਸਾਨਾਂ ਦੇ ਨਾਲ ਮੀਟਿੰਗ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ ਉਹਨਾਂ ਨੂੰ ਜਿਹੜਾ ਉਹਨਾਂ ਦੀ ਜਾਨ ਬਚਾਉਣ। ਬੜੀ ਨਾਜ਼ੁਕ ਸਥਿਤੀ ਉਹਨਾਂ ਦੀ, ਅੱਜ ਵੀ ਮੈਂ ਉਹਨਾਂ ਦਾ ਡਾਕਟਰਾਂ ਦੀ ਰਿਪੋਰਟ ਜਿਹੜੀ ਦੇਖ ਰਿਹਾ ਸੀਗਾ। ਤੇ ਇਸ ਕਰਕੇ ਬੇਨਤੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਤੁਰੰਤ ਮੰਨੀਆਂ ਜਾਣ।
ਠੀਕ ਹੈ, thank you. Lohri ਮਨਾਈ ਗਈ ਹੈ।
ਅੱਜ ਅਸੀਂ ਤਾਂ ਸਾਡੇ ਇੱਥੇ ਸਿਵਲ ਹਸਪੀਟਲ ਦੇ ਵਿੱਚ ਸਾਡੇ ਐਸਐਮਓ ਮੈਮ ਨੇ ਸ਼ਾਲੂ ਜੀ, ਉਹਨਾਂ ਨੂੰ ਅਸੀਂ ਵਧਾਈ ਦਿੰਦੇ ਹਾਂ, ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਜਿਹੜਾ ਆ ਇਹ ਉਪਰਾਲਾ ਕੀਤਾ ਆ। ਮੈਂ ਪਿਛਲੇ ਤਿੰਨ ਸਾਲਾਂ ਤੋਂ ਅਸੀਂ ਇੱਥੇ ਆ, ਮੈਂ ਪਹਿਲੀ ਵਾਰ ਦੇਖਿਆ ਕਿ ਸਾਡੇ ਹਸਪੀਟਲ ਨੇ ਕੀਤਾ। ਸਾਡੀ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਤੇ ਸਾਰਿਆਂ ਨੂੰ, ਸਾਰੇ ਸਟਾਫ ਨੂੰ ਅਸੀਂ ਵਧਾਈ ਦਿੰਦੇ ਹਾਂ ਤੇ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਆਓ ਜਿਹੜੀ ਇਹ ਅਸੀਂ ਸੈਲੀਬ੍ਰੇਟ ਵੀ ਕਰੀਏ। ਇਨਸਾਨ ਪਰਮਾਤਮਾ ਭੇਜਦਾ ਹੈ, ਅਸੀਂ ਆਪਣੇ ਵੱਲੋਂ ਵਿਤਕਰਾ ਨਾ ਕਰੀਏ। ਅਸੀਂ ਇਨਸਾਨ ਆ, ਅਸੀਂ ਕੁੜੀਆਂ ਵੀ ਇਨਸਾਨ ਹੀ ਆ ਤੇ ਆਓ ਸਾਰੇ ਰਲ ਮਿਲ ਕੇ ਲੋਹੜੀ ਮਨਾਈਏ, ਧੀਆਂ ਦੀ ਲੋਹੜੀ ਦਾ ਹਿੱਸਾ ਬਣੀਏ।
ਮਿਨਿਸਟਰ ਸਾਹਿਬ ਆਏ ਹੈ, ਮੈਡਮ ਐਡਵੋਕੇਟ ਅਮਨਦੀਪ ਕੌਰ ਆਏ, ਸੀਐਸ ਮੈਡਮ ਆਏ ਹੈ। ਸਾਡੇ ਕੋਲੋਂ ਸਾਰੇ ਸਾਡੇ ਡਿਸਟ੍ਰਿਕਟ ਦੇ ਆਫੀਸਰਸ, ਡੀਐਮਸੀ, ਡੀਆਈਓ ਆਏ ਆ ਅੱਜ ਸਾਡੇ ਨਾਲ ਕੁੜੀਆਂ ਦੀ ਲੋਹੜੀ ਮਨਾਉਣ। ਕੁੜੀਆਂ ਦੀ ਲੋਹੜੀ ਇਸ ਲਈ ਜ਼ਰੂਰੀ ਹੈ ਕਿ ਹਾਲੇ ਵੀ ਸਾਡੇ ਸਮਾਜ ਵਿੱਚ ਕੁੜੀਆਂ ਨੂੰ ਨੀਵਾਂ ਦੇਖਿਆ ਜਾਂਦਾ ਹੈ। ਜਿਸ ਘਰ ਵਿੱਚ ਕੁੜੀ ਜੰਮਦੀ ਹੈ, ਉਸ ਵਿੱਚ ਬਹੁਤ ਹੱਦ ਤੱਕ ਤੇ ਹੁਣ ਸਮਾਜ ਬਦਲ ਗਿਆ, ਪਰ ਹਾਲੇ ਵੀ ਕਈ ਉਦਾਸੀ ਛਾ ਜਾਂਦੀ ਹੈ। ਅਸੀਂ ਸਮਾਜ ਵਿੱਚ ਇਸ ਕੁਰੀਤੀ ਨੂੰ ਜਾਂ ਇਸ ਮਾਨਸਿਕਤਾ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਹੈ ਅੱਜ ਕਿ ਵੀ ਜਦੋਂ ਕੁੜੀ ਜੰਮਦੀ ਹੈ, ਖੁਸ਼ੀਆਂ ਮਨਾਓ। ਅੱਜ ਤੁਹਾਡੇ ਸਾਰੇ ਡਿਸਟ੍ਰਿਕਟ ਆਫੀਸਰਸ, ਤੁਹਾਡੀ ਡੀਸੀ, ਤੁਹਾਡੇ ਐਡਵੋਕੇਟ ਅਮਨ, ਜਿਹੜੇ ਸ- ਇਹਨਾਂ ਲੋਕਲ ਆਫਿਸ ਚਲਾ ਰਹੇ ਹੈ, ਸਾਰੇ ਹੀ ਮਤਲਬ ਇੱਕ ਫੀਮੇਲ ਹੈਗੇ ਹੈ। ਦੂਸਰੀ ਗੱਲ, ਮੈਂ ਅੱਜ ਇਹਨਾਂ ਨੂੰ ਬਹੁਤ ਧੰਨਵਾਦੀ ਹਾਂ ਅਮ ਆਪਣੇ ਮਿਨਿਸਟਰ ਸਾਹਿਬ ਦਾ, ਮੈਡਮ ਦਾ, ਕਿ ਜਿਹੜੀ ਅੱਜ ਅਸੀਂ ਕੰਬਲ ਵੰਡੇ ਹੈ ਤੇ ਮਿਠਾਈ ਵੰਡੀ ਹੈ ਸਾਰੀ ਨਵੀਂ ਜੰਮੀਆਂ ਨੂੰ, ਉਹ ਇਹਨਾਂ ਵੱਲੋਂ ਸਾਨੂੰ ਡੋਨੇਟ ਕੀਤੀ ਗਈ ਹੈ। ਤੇ ਮੰਤਰੀ ਸਾਹਿਬ ਨੇ ਅੱਜ ਸਾਡੀਆਂ ਮੰਗਾਂ ਨੂੰ ਵੀ ਸੁਣਿਆ ਹੈ ਤੇ ਉਹਨਾਂ ਨੇ ਸਾਨੂੰ ਉਹ ਵੀ ਅੱਜ ਪ੍ਰਵਾਨਗੀ ਦਿੱਤੀ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਤੁਹਾਡੀ ਵੀ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਰੇ ਆਏ ਹੋ, ਤੁਸੀਂ ਕਵਰੇਜ ਕਰੋਗੇ, ਤੁਸੀਂ ਇਹ ਸਾਰਾ ਮੈਸੇਜ ਸਮਾਜ 'ਚ ਤੁਸੀਂ ਫੈਲਾਉਣਾ ਹੈ। ਅਸੀਂ ਤਾਂ ਸਮਾਗਮ ਕਰ ਲਿਆ, ਪਰ ਜੇ ਮੈਸੇਜ ਫੈਲਿਆ ਹੀ ਨਾ ਤੇ ਉਹਦਾ ਕੀ ਫਾਇਦਾ ਹੋਇਆ? ਇਸ ਲਈ ਬਹੁਤ ਬਹੁਤ ਧੰਨਵਾਦ। Happy Lohri to all of you.
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.